ਪਿੰਡ ਖ਼ੂਈ ਖੇੜਾ ਤੋਂ ਲੈ ਕੇ ਹੀਰਾਂਵਾਲੀ ਦੀ ਸੜਕ ਦੀ ਲੋਕਾਂ ਦੀ ਡਿਮਾਂਡ ਸੀ, ਉਹ ਅੱਜ ਹੀਰਾਂਵਾਲੀ ਪਹੁੰਚ ਕੇ ਸੜਕ ਦੀ ਸ਼ੁਰੂਆਤ ਕਰਵਾਈ ਗਈ ਹੈ। ਅਗਲੇ ਆਉਣ ਵਾਲੇ ਕੁਝ ਦਿਨਾਂ 'ਚ ਇਹ ਸੜਕ ਬਣ ਕੇ ਤਿਆਰ ਹੋਊਗੀ। ਤਕਰੀਬਨ 48 ਲੱਖ ਰੁਪਏ ਇਸ ਤੇ ਜਿਹੜਾ ਖਰਚ ਆਊਗਾ। ਔਰ ਇਸ ਤੋਂ ਬਾਅਦ ਜਿਹੜੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਪਰੇਸ਼ਾਨੀਆਂ ਆ ਰਹੀਆਂ ਸੀ, ਉਹ ਸਾਰੀਆਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਉਹ ਅਸੀਂ ਕਰਨ ਜਾ ਰਹੇ ਹਾਂ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪਿੰਡ ਦੀਆਂ ਚਾਹੇ ਫਿਰਨੀਆਂ ਨੇ, ਚਾਹੇ ਸੜਕਾਂ ਨੇ ਜਿਹੜੀਆਂ ਟੁੱਟੀਆਂ ਨੇ, ਸਾਰੀਆਂ ਨੂੰ ਨਵਾਂ ਬਣਾ ਰਹੇ ਹਾਂ। ਔਰ ਇਸ ਤੋਂ ਇਲਾਵਾ ਜੋ ਜੋ ਰਹਿ ਗਈਆਂ ਨੇ, ਆਉਣ ਵਾਲੇ ਦਿਨਾਂ 'ਚ ਉਹ ਸਾਰੀਆਂ ਸੜਕਾਂ ਅਸੀਂ ਜਿਨ੍ਹਾਂ ਦੇ ਕੰਮ ਸ਼ੁਰੂਆਤ ਕਰਵਾ ਕੇ ਸਾਰੀਆਂ ਸੜਕਾਂ ਨਵੀਆਂ ਬਣਾਵਾਂਗੇ।
ਅੱਜ MLA ਸਾਹਿਬ ਸਾਡੇ ਪਿੰਡ ਪਹੁੰਚੇ ਹੈ ਜੀ। ਜਿਹੜੀ ਖ਼ੂਈ ਖੇੜੇ ਤੋਂ ਹੀਰਾਂ ਵਾਲੀ ਜਿਹੜੀ ਸੜਕ ਹੈ, ਉਹਦਾ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ ਉਹਨਾਂ ਨੇ, ਰਿਪੇਅਰ ਦਾ ਜਾਂ ਨਵਾਂ ਸਾਰਾ ਬਣਵਾ ਰਹੇ ਵਧੀਆ ਸੜਕ ਨੂੰ। ਤੇ ਸਾਡੀ ਇੱਕ ਮੰਗ ਵੀ ਹੈ MLA ਸਾਹਿਬ ਤੋਂ ਵੀ, ਇੱਕ ਸਾਡੀ ਹੋਰ ਕੋਠੇ ਤੋਂ ਡਿੱਗੀ ਹੈ ਕੰਨ ਵੀ ਬਿੰਨ ਦਿਓ। ਖ਼ੂਈ ਖੇੜੇ ਤੋਂ ਸੁਧਰਾਣੇ ਵਾਲੀ ਸੜਕ ਦਾ ਵੀ ਬੇਨਤੀ ਹੈ ਸਾਡੀ, ਪ੍ਰਵਾਨ ਕਰਕੇ ਉਹਦਾ ਵੀ ਸਾਡਾ ਕਰਵਾ ਦਿਓ ਜੀ। ਬਹੁਤ ਵਧੀਆ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜੂਗੀ। ਅਸੀਂ ਸਾਰੀ ਉਮਰ ਹੀ MLA ਸਾਹਿਬ ਦਾ ਅਹਿਸਾਨ ਨਹੀਂ ਭੁੱਲਦੇ ਜੀ, ਕਿਉਂਕਿ ਦੋਨਾਂ ਪਿੰਡਾਂ ਨੂੰ ਬਹੁਤ ਮੁਸ਼ਕਲ ਆਉਂਦੀ ਆ ਤੇ ਇਹ ਸਾਡਾ ਜ਼ਰੂਰ MLA ਸਾਹਿਬ ਧਿਆਨ ਦੇਣ। ਬਾਕੀ ਬਹੁਤ ਬਹੁਤ ਧੰਨਵਾਦ MLA ਸਾਹਿਬ ਦਾ, ਜੋ ਸਾਡੇ ਪਿੰਡ ਦਾ ਕੰਮ ਉਹਨਾਂ ਨੇ ਕਰਾਇਆ। ਜਿਵੇਂ ਸਾਡੇ ਇੱਕ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ, ਬੋਰ ਦਾ ਕਰਵਾਇਆ ਜੀ, ਤੇ ਇਹ ਜਿਵੇਂ ਸੜਕ ਦਾ ਹੋ ਗਿਆ ਜੀ। ਹੋਰ ਵੀ ਕਈ ਕੰਮ ਹੈ ਜਿਹੜੇ ਪਿੰਡ ਦੇ ਵਿੱਚ ਵਧੀਆ ਤੌਰ ਤਰੀਕੇ ਨਾਲ ਕਰਾ ਰਹੇ ਆ ਤੇ ਇਸੇ ਤਰ੍ਹਾਂ ਅੱਗੇ ਕਰਾਉਂਦੇ ਰਹਿਣ। ਅਸੀਂ ਸਾਰੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਪੂਰਾ ਸਾਥ ਦਿੱਤਾ ਜਾਊਗਾ ਜੀ।
ਸ਼ਾਮ ਹੋ ਜਾਏ ਉੱਠ ਜਾਂਦੇ ਸੀ। ਇਹ ਬੜਾ ਵੱਡਾ ਰੌਲਾ ਸੀ, ਬੜੀ ਮੈਂ ਸਮਝਦਾ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ, ਉਹ ਵੀ ਤੁਹਾਡਾ ਹੱਲ ਕਰਤਾ। ਔਰ ਜਿਹੜਾ BDPO ਦਫ਼ਤਰ ਦਾ ਸਾਰਾ ਜੋ ਵੀ ਕੰਮ ਸੀਗਾ, ਉਹ ਸਾਰਾ ਹੁਣ ਕੰਮ fazilka, ਜਿਵੇਂ BDPO ਸਾਹਿਬ ਸਾਡੇ fazilka ਵਾਲੇ ਨੇ, ਤੁਹਾਡੇ ਪਿੰਡ ਸਾਰੇ fazilka ਨਾਲ ਲਗਾ ਦਿੱਤੇ ਨੇ। ਤੇ ਉਹ ਜਿਹੜੀ ਤੁਹਾਡੀ ਪਰੇਸ਼ਾਨੀ ਸੀ, ਕੋਈ ਨਰੇਗਾ ਦਾ ਕੰਮ ਸੀ, ਕੋਈ BDO ਦਾ, ਕੋਈ ਵੀ ਕੰਮ ਸੀ, ਹੁਣ ਸਾਰੇ fazilka ਹੋਇਆ ਕਰਨਗੇ। ਨੇੜੇ ਨੇੜੇ ਤੋਂ ਦਫ਼ਤਰ ਨੇ, ਜੋ ਮਰਜ਼ੀ ਤੁਸੀਂ ਕਰਾ ਲਿਓ। ਹੁਣ ਉਹ ਜਿਹੜੀ ਪਰੇਸ਼ਾਨੀ ਉਹ ਵੀ ਤੁਹਾਡੀ ਦੂਰ ਕਰਤੀ।